ਰੱਬਾ ਤੂੰ ਅਸਤੀਫਾ ਦੇ। ਮੈਂ ਰੱਬ ਦੀ ਐਸੀ ਕੀ ਤੈਸੀ ਕਰਤੀ ਉਹ ਚ। ਰੱਬ ਨੂੰ ਮੈਂ ਉਹ ਦਿਖਾਇਆ ਵੀ ਰੱਬ ਹੈ ਜਿਹੜਾ ਨਾ, ਰੱਬ ਨਾਂ ਦੀ ਕੋਈ ਚੀਜ਼ ਨਹੀਂ ਉਹਦੇ ਚ। ਮੈਂ ਕਿਹਾ ਕਿਉਂਕਿ ਰੱਬ ਹੈ, ਮਾਂ ਤੋਂ ਵੱਡਾ ਰੱਬ ਨਹੀਂ ਹੋ ਸਕਦਾ।
ਮਾਂ ਤੋਂ ਵੱਡਾ ਤਾਂ ਕੋਈ ਨਹੀਂ।
ਹੁਣ ਉਹ ਚ ਅਸੀਂ ਉਹ ਕਹਿੰਦੇ ਨੇ ਨਾ ਵੀ ਉਹ ਚ ਇੱਕ ਸਾਡੇ ਡਾਇਲੌਗ ਸੀ, ਕਹਿੰਦਾ ਇੱਕ ਉਹ ਚ ਕਾਮਰੇਡ ਦਿਖਾਇਆ ਮੈਂ, ਉਹ ਕਹਿੰਦਾ ਰੱਬ ਹੈ ਨਹੀਂ। ਉਹ ਚ ਬੁੜੀ ਹੁੰਦੀ ਹੈ, ਕਹਿੰਦੀ ਨਾ ਵੇ ਰੱਬ ਹੈ, ਜੇ ਉਹ ਹੈਗਾ ਸੀ ਤਾਂ ਹੀ ਤਾਂ ਉਹਨੇ ਦਰੋਪਦੀ ਦੀ ਇੱਜ਼ਤ ਬਚਾਈ ਸੀ। ਕਹਿੰਦਾ ਉਹਦੀ ਭੈਣ ਲੱਗਦੀ ਸੀ। ਇੱਥੇ ਹਰ ਰੋਜ਼ ਹਜ਼ਾਰਾਂ ਦਰੋਪਦੀਆਂ ਦੇ ਰੇਪ ਹੁੰਦੇ ਨੇ, ਉਦੋਂ ਕਿੱਥੇ ਹੁੰਦਾ ਰੱਬ? ਚੱਲਦੀ ਬੱਸ ਵਿੱਚ ਰੇਪ ਹੁੰਦਾ, ਉਦੋਂ ਕਿੱਥੇ ਹੁੰਦਾ ਰੱਬ? ਫਿਰ ਮੰਦਰਾਂ ਦੇ ਵਿੱਚ ਰੇਪ ਹੁੰਦਾ, ਉਦੋਂ ਕਿੱਥੇ ਹੁੰਦਾ ਰੱਬ? ਵੀ ਜੇ ਤਾਂ ਹੈ ਸਾਡੀ ਮਦਦ ਕਰੇ, ਨਹੀਂ ਅਸਤੀਫਾ ਦੇ ਦੇ, ਵੀ ਅਸੀਂ ਨਵਾਂ ਰੱਬ ਚੁਣਾਂਗੇ, ਆਪਦੀ ਮਰਜ਼ੀ ਦਾ ਰੱਬ ਚੁਣਾਂਗੇ। ਵੀ ਰੱਬ ਸਾਡੀ ਫਰਿਆਦ ਨਹੀਂ ਸੁਣਦਾ, ਰੱਬ ਸਾਡੇ ਕੰਮ ਨਹੀਂ ਆਉਂਦਾ, ਰੱਬ ਸਾਡਾ ਇਹ ਨਹੀਂ ਕਰਦਾ। ਉਹ ਪਾਗਲਾਂ ਦੇ ਦਿਖਾਇਆ ਮੈਂ, ਪਾਗਲਾਂ ਦਾ। ਉਹ ਉੱਥੇ ਇੱਕ ਮਾਂ ਹੁੰਦੀ ਹੈ ਜਿਹਦਾ ਮੁੰਡਾ ਧਰਨੇ ਤੇ ਮਰਿਆ ਹੁੰਦਾ ਹੈ, ਇੱਕ ਫੇਸਬੁੱਕ ਨੇ ਪਾਗਲ ਕਰਾਉਂਦਾ, ਕੋਈ ਕਿਵੇਂ, ਇੱਕ ਕਿਸਾਨ ਪਾਗਲ ਹੋ ਜਾਂਦਾ, ਉਹਦੀ ਫਸਲ ਗੜਿਆਂ ਨੇ ਮਾਰਤੀ ਹੁੰਦੀ ਹੈ। ਕਿਸਾਨ ਰੱਬ ਨੂੰ ਮਾਰਨ ਨੂੰ ਫਿਰਦਾ, ਸਾਰੇ ਰੱਬ ਨੂੰ ਮਾਰਨ ਨੂੰ ਫਿਰਦੇ ਨੇ ਉਹ ਚ। ਉਹ ਰੱਬ ਨੂੰ ਲੱਭਦੇ ਨੇ ਵੀ ਰੱਬ ਕਿੱਥੇ ਹੋਊਗਾ। ਫਿਰ ਇੱਕ ਸਿਆਣਾ ਪਾਗਲ ਕਹਿੰਦਾ ਵੀ ਜੇ ਰੱਬ ਤੁਹਾਨੂੰ ਮਿਲ ਗਿਆ ਤੁਸੀਂ ਕਰੋਗੇ ਕੀ? ਕਹਿੰਦਾ ਮੈਂ ਰੱਬ ਨੂੰ ਮੰਡੀਆਂ 'ਚ ਰੁਲਦੇ ਕਿਸਾਨ ਦਿਖਾਊਂਗਾ।
ਦਿਖਾਉਣਾ।
ਇੱਕ ਕਹਿੰਦਾ ਮੈਂ ਰੱਬ ਨੂੰ ਲੈ ਕੇ ਜਾਊਂਗਾ ਹਸਪਤਾਲਾਂ ਦੇ ਵਿੱਚ ਕਿਵੇਂ ਮਰੇ ਹੋਏ ਮਰੀਜ਼ ਦੇ ਆਕਸੀਜਨ ਲਾ ਕੇ ਲੋਕ ਕਿਵੇਂ ਲੁੱਟ ਕਰ ਰਹੇ ਨੇ। ਉਹ ਫਿਰ ਇੱਕ ਉਹ ਚ ਮਾਂ ਹੈ ਜਿਹੜੀ, ਮਾਂ ਬੈਠੀ ਹੈ, ਮਾਂ ਦੇ ਗੋਦੀ 'ਚ ਇੱਕ ਪਾਗਲ ਪਿਆ, ਉਹਨੂੰ ਬੁਖਾਰ ਹੋ ਜਾਂਦਾ। ਕਹਿੰਦੀ ਪੁੱਤ ਹਾਏ ਤੈਨੂੰ ਬੁਖਾਰ ਨਾ ਹੋਵੇ, ਮੈਂ ਮਰ ਜਾਂ। ਰੌਲਾ ਪਾਉਂਦਾ, ਕਹਿੰਦਾ ਮਾਂ ਰੱਬ ਲੱਭ ਗਿਆ, ਰੱਬ ਲੱਭ ਗਿਆ। ਕਹਿੰਦੇ ਰੱਬ ਕਿੱਥੇ? ਕਹਿੰਦੇ ਮਾਂ ਹੀ ਰੱਬ ਹੈ। ਉਹ ਕਹਿੰਦੇ ਫਿਰ ਕਹਿੰਦੀ ਮਾਂ ਰੱਬ ਨਹੀਂ ਹੋ ਸਕਦੀ, ਜੇ ਮਾਂ ਰੱਬ ਹੁੰਦੀ ਤਾਂ ਕੋਈ ਬਿਰਧ ਆਸ਼ਰਮ ਨਾ ਬਣਦਾ, ਜੇ ਮਾਂ ਰੱਬ ਹੁੰਦੀ ਤਾਂ ਕੋਈ ਵੀ ਕੁੱਖ 'ਚ ਕੁੜੀਆਂ ਨੂੰ ਨਾ ਮਾਰਦਾ, ਵੀ ਜੇ ਮਾਂ ਰੱਬ ਹੁੰਦੀ ਨਾ ਕੋਈ ਵੀ ਆਪਦੀ ਮਾਂ ਨੂੰ ਧੱਕੇ ਮਾਰ ਕੇ ਘਰੋਂ ਨਾ ਕੱਢਦਾ। ਹੁਣ ਜੀ ਉਦੋਂ ਬਾਅਦ ਇੱਕ ਸਿਆਣਾ ਹੁੰਦਾ, ਕਹਿੰਦਾ ਤੁਸੀਂ ਮੈਨੂੰ ਇਹ ਦੱਸੋ ਵੀ ਰਿਸ਼ੀ ਮੁਨੀਆਂ ਨੂੰ, ਪੀਰ ਪੈਗੰਬਰਾਂ ਨੂੰ ਕਿਹਨੇ ਪੈਦਾ ਕਰਿਆ? ਕਹਿੰਦਾ ਮਾਂ ਨੇ।
ਹੂੰ
ਬੜੇ ਬੜੇ ਯੋਧਿਆਂ ਨੂੰ ਕਿਹਨੇ ਪੈਦਾ ਕਰਿਆ? ਮਾਂ ਨੇ। ਫਿਰ ਕਹਿੰਦੇ ਕੰਜਰੋ ਰੱਬ ਮਾਂ ਤੋਂ ਵੱਡਾ ਥੋੜੀ ਹੋ ਸਕਦਾ। ਉਹਦੇ ਸਾਡੇ ਜਾਣੀ ਕਿ ਵੀ ਮੈਸੇਜ ਸੀ, ਹੁਣ ਨਾ ਰੱਬਾ ਤੇਰੇ ਅਸੀਂ ਝਾਂਸੇ ਵਿੱਚ ਆਵਾਂਗੇ, ਜਾਂ ਤੈਨੂੰ ਦਿੱਤਾ ਛੱਡ ਮਾਂ ਬਾਪ ਨੂੰ ਰੱਬ ਬਣਾਵਾਂਗੇ। ਜਾਣੀ ਕਿ ਵੀ ਅਸੀਂ ਉਹ ਤੋਂ ਪੂਰੀ ਉਹ ਦਿਖਾਇਆ ਤੇ ਵੀ ਰੱਬ ਨਾਂ ਦੀ ਕੋਈ ਚੀਜ਼ ਨਹੀਂ, ਪਰ ਮਾਂ ਤੋਂ ਵੱਡਾ ਕੋਈ ਦੁਨੀਆ ਤੇ
ਰੱਬ ਨਹੀਂ ਹੈ। ਹਾਂ ਬਿਲਕੁਲ। ਸੋ ਬਹੁਤ ਵਧੀਆ, ਜਿੱਦਾਂ ਮੈਂ ਪਹਿਲੇ ਹੀ ਕਿਹਾ ਕਿ ਸਟਾਰਟਿੰਗ ਦੇ ਵਿੱਚ ਤੁਹਾਨੂੰ ਕਿਹਾ ਕਿ ਬਹੁਤ ਅੱਛੇ ਅੱਛੇ ਮੈਸੇਜ ਤੁਸੀਂ ਆਪਣੇ ਹਾਸੇ ਦੇ ਪਿਟਾਰੇ ਦੇ ਵਿੱਚ ਲੈ ਕੇ ਆਉਂਦੇ ਹੋ, ਹੈ ਨਾ?
ਹਾਂਜੀ।
ਲੋਕੀ ਬਹੁਤ ਅੱਛਾ ਮੈਸੇਜ ਜਿਹੜਾ ਲੈਂਦੇ ਹੁੰਦੇ ਆ। ਜਿੱਦਾਂ ਤੁਸੀਂ ਕਿਹਾ ਕਿ ਰੱਬ ਨੂੰ ਮੈਂ ਦਿਖਾਇਆ ਕਿ ਰੱਬ ਨਹੀਂ ਹੈ, ਹੈ ਨਾ?
ਹਾਂਜੀ।
ਬਹੁਤ ਲੋਕੀ ਇਦਾਂ ਦੇ ਆ ਕਿ ਜਿਹੜੇ ਅੰਧ ਵਿਸ਼ਵਾਸ ਦੇ ਵਿੱਚ ਪਏ ਹੋਏ ਆ।
ਪਏ ਹੋਏ ਨੇ ਜੀ। ਹੁਣ ਮੈਂ ਜੀ ਮੈਂ ਕਿਸੇ ਮੱਥਾ ਨਹੀਂ ਟੇਕਦਾ ਕਦੇ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਮੈਂ ਘਰੇ ਵੀ ਮੈਂ ਪਹਿਲੀ ਚ ਮੈਂ ਆਪਦੀ ਮਾਂ ਨੂੰ ਕਹਿੰਦਾ ਜੇ ਕੋਈ ਨਾ ਵੀ ਕਸਰ ਨਾ ਹੋ ਗਿਆ, ਬੀਬੀ ਇਹ ਕਸਰ ਨਾਂ ਦੀ ਕੋਈ ਚੀਜ਼ ਨਹੀਂ, ਜਿਸ ਤਰ੍ਹਾਂ ਆਪਾਂ ਮਰਨ ਤੋਂ ਪਹਿਲਾਂ ਉਸੇ ਤਰ੍ਹਾਂ ਮਰਨ ਤੋਂ, ਜੰਮਣ ਤੋਂ ਪਹਿਲਾਂ ਉਸ ਤਰ੍ਹਾਂ ਮਰਨ ਤੋਂ ਬਾਅਦ ਆ। ਤੇ ਪਰ ਨਹੀਂ ਕੋਈ ਸਮਝਦਾ ਹੈਗਾ।
ਪਰ ਕੋਈ ਵਿਰੋਧ ਕਦੀ ਹੋਇਆ ਕਿ ਭਈ ਰੱਬ ਕਿਉਂ ਨਹੀਂ ਹੈ? ਕੋਈ ਕਿਸੇ ਨੇ ਕਦੀ ਇਹਦਾ ਵਿਰੋਧ ਕੀਤਾ ਕਿ ਤੁਸੀਂ ਇਦਾਂ ਕਿਉਂ ਬੋਲ ਰਹੇ ਹੋ?
ਰੱਬ ਹੈ ਜਿਹੜਾ ਜੀ ਇਨਸਾਨੀਅਤ ਹੈ ਸਭ ਤੋਂ ਵੱਡਾ। ਕਹਿੰਦੇ ਜਦੋਂ ਇਨਸਾਨੀਅਤ ਨਹੀਂ ਹੈਗੀ ਤੁਹਾਡੇ 'ਚ, ਤੁਸੀਂ ਜਿੰਨੇ ਮਰਜ਼ੀ ਧਰਮ ਨੂੰ, ਤੁਹਾਡੇ 'ਚ ਇਨਸਾਨੀਅਤ ਨਹੀਂ, ਤੁਸੀਂ ਕਿਸੇ ਕੰਮ ਦੇ ਨਹੀਂ ਹੈਗੇ। ਦੁਨੀਆ ਦੇ ਵਿੱਚ ਸਭ ਤੋਂ ਵੱਡਾ ਧਰਮ ਹੈ ਜਿਹੜਾ ਉਹ ਇਨਸਾਨੀਅਤ।
ਇਨਸਾਨੀਅਤ, ਬਿਲਕੁਲ।
ਹਨਾ, ਉਹ ਕੋਈ ਵੀ ਧਰਮ ਨਹੀਂ ਸਿਖਾਉਂਦਾ ਵੀ ਇਹਦੇ ਨਾਲ ਲੜੋ, ਇਹਨੂੰ ਮਾਰੋ, ਇਹਨੂੰ ਵੱਢੋ, ਇੱਥੇ ਦੰਗੇ ਕਰੋ, ਕਿਸੇ ਧਰਮ 'ਚ ਲਿਖਿਆ ਹੁੰਦਾ?
ਨਾ।
ਸਿਰਫ ਧਰਮ ਤਾਂ ਜੋੜਦਾ ਹੈ। ਇਹ ਸਾਡੇ ਵਾਲਿਆਂ ਨੇ ਹੋਰ ਹੀ ਕੁਝ ਬਣਾ ਰੱਖਿਆ, ਇਹ ਤੋੜਦੇ ਨੇ।
ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ, ਧਰਮ ਦੇ ਨਾਂ ਤੇ ਦੰਗੇ ਕਰਾਉਂਦੇ ਨੇ, ਧਰਮ ਦੇ ਨਾਂ ਤੇ ਜੋ ਵੀ ਕੁਝ ਹੁੰਦਾ ਧਰਮ ਦੇ ਨਾਂ ਤੇ ਹੁੰਦਾ ਆਪਣੇ ਮੁਲਕ ਦੇ ਵਿੱਚ। ਮਗਰ ਧਰਮ ਹੈ ਜਿਹੜਾ ਸਭ ਤੋਂ ਵੱਡਾ ਇਨਸਾਨ ਦਾ, ਉਹ ਇਨਸਾਨੀਅਤ ਹੈ।
ਤੁਹਾਨੂੰ ਲੱਗਦਾ ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ?
ਬਿਲਕੁਲ ਖਤਮ ਹੀ ਹੋ ਰਹੀ ਹੈ ਜੀ। ਦੇਖੋ ਦੁਨੀਆ ਕਿੱਥੇ, ਬਿਰਧ ਆਸ਼ਰਮਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਇਹ ਇਨਸਾਨੀਅਤ ਖਤਮ ਹੋਣ ਦੀ ਸਬੂਤ ਹੈ ਇੱਕ, ਹਨਾ। ਹੋਰ ਕਿੰਨੇ ਕਿੰਨੇ ਕੀ ਕੁਝ ਹੋ ਰਿਹਾ ਆਪਣੇ ਸਮਾਜ ਦੇ ਵਿੱਚ, ਕੀ ਕੁਝ ਨਹੀਂ ਹੋ ਰਿਹਾ। ਦੇਖੋ ਅੱਜ ਜਿਵੇਂ ਹੁਣ ਸਿੱਧੀਆਂ ਗੋਲੀਆਂ ਚਲਾਈਆਂ ਨੇ ਉਸ ਤੇ ਧਰਨੇ ਦੇ ਉੱਤੇ, ਉਹ ਸਰਕਾਰ ਨੇ ਥੋੜਾ ਚਲਾਈਆਂ ਨੇ, ਜਿਹੜੇ ਉਹ ਦੂਜੇ ਸੀਗੇ ਉਹਨਾਂ ਨੇ ਚਲਾਈਆਂ ਨੇ।
ਹਾਂ, ਔਰ ਮੁੰਡਾ
ਮੁੰਡਾ ਮਰ ਗਿਆ ਵਿਚਾਰਾ, ਮਾਂ ਦਾ ਤੋਂ ਸ਼ਹੀਦ ਹੋ ਗਿਆ।
ਬਹੁਤ
ਇਹ ਇਨਸਾਨੀਅਤ ਨਹੀਂ ਹੈਗੀ ਜੇ, ਇਨਸਾਨੀਅਤ ਖਤਮ ਹੋਈ ਪਈ ਨਾ ਲੋਕਾਂ ਚੋਂ, ਲੀਡਰਾਂ ਚੋਂ ਖਤਮ ਹੋਈ ਪਈ ਆ, ਹੁਣ ਤਾਂ ਲੋਕਾਂ ਚੋਂ ਵੀ ਖਤਮ ਹੋਈ ਪਈ ਆ। ਜੁੱਤੀਆਂ ਖਾ ਕੇ ਵੀ ਫੇਰ ਉਹੀ ਜਿਹੀ ਸਰਕਾਰ ਚੁਣ ਲੈਂਦੇ ਨੇ। ਨਾ ਪਤਾ ਹੈ ਵੀ ਇਹ ਝੂਠ ਬੋਲ ਰਹੇ ਨੇ, 15 ਲੱਖ ਖਾਤੇ 'ਚ ਨਹੀਂ ਹੋਣਾ। ਹੁਣ ਗਰੰਟੀ ਆ ਗਿਆ। ਪਰ ਹੁਣ ਤੁਸੀਂ ਸੋਚ ਕੇ ਦੇਖੋ, ਹੁਣ ਗਰੰਟੀ ਆ ਗਿਆ। ਗਰੰਟੀ ਯਾਰ ਤੁਸੀਂ ਮੰਗਣਾ ਤਾਂ ਰੁਜ਼ਗਾਰ ਮੰਗੋ ਨਾ। ਮੰਗਣਾ ਹੈ ਰੁਜ਼ਗਾਰ ਮੰਗੋ। ਤੁਸੀਂ ਮੰਗਦੇ ਹੋ ਆਟਾ, ਦਾਲ, ਬਿਜਲੀ ਫ੍ਰੀ, ਇਹ ਫ੍ਰੀ। ਜੇ ਸਾਨੂੰ ਰੁਜ਼ਗਾਰ ਦਿੱਤਾ ਅਸੀਂ ਸਭ ਕੁਝ ਆਪ ਹੀ ਲੈ ਲਾਂਗੇ।
ਤੁਹਾਡੇ ਹਿਸਾਬ ਨਾਲ ਫਿਰ ਕੌਣ, ਕਿਹੜੀ ਸਰਕਾਰ ਆਵੇ, ਕੌਣ ਬਣਾ ਸਕਦਾ ਉਹੋ ਜਿਹੀ ਸਰਕਾਰ ਕਿ ਜਿਹੜੇ ਸਾਰੇ
ਮੈਂ ਤਾਂ ਕੋਈ ਹੋਰ ਆਊ ਜੀ, ਇਹ ਤਾਂ ਮੈਂ ਤਾਂ।
<laughs>
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।